ਐ ਕੁਛ ਖਾਲਾ ਪਰੌਂਠਾ
ਜਿੰਨੀ ਪਈ ਇਹਦੇ ਚ ਪਾ ਲਿਆਂਦੀ।
ਪੀਣੀ ਤੂੰ? ਨਹੀਂ
ਇਹ ਨਹੀਂ ਪੀਂਦੀ।
ਮੈਂ ਚਾਹ ਨਹੀਂ ਪੀਂਦੀ।
ਖਾ ਲਓ ਉੱਥੇ ਤਾਂ ਫਿਰ ਲੰਗਰ ਹੀ ਆ ਜਾਣਾ ਦੋ ਘੰਟੇ ਨੂੰ। ਲੈ ਪਰੌਠੇ ਤਾਂ ਚਾਰ ਪੰਜ ਹੋਰ ਪਏ।
ਤੂੰ ਖਾ ਲਾ। ਮੈਂ ਬਸ।
ਖਾ ਲਓ ਬਈ ਜਿੰਨੀ ਲੈਣਾ ਹੋਰ ਲੈਣਾ ਤਾਂ ਖੁਸ਼ ਤੂੰ ਅੱਧਾ ਲੈਣਾ ਤੇ ਲੈ ਲੈ।
ਹਾਂ ਹਾਂ
ਵੇਖ ਲੈ ਅੱਧਾ
ਹਿਮਾਚਲ ਦੇਸ਼
ਹੂੰ
ਮਹਾਰਾਜ ਨੇ ਵੇਲੋ ਧਰਤੀਆਂ ਕਿਹੋ ਜਿਹੀਆਂ ਬਣਾਈਆਂ, ਕੋਈ ਕਿਹੋ ਜਿਹੀਆਂ, ਕੋਈ ਕਿਹੋ ਜਿਹੀਆਂ।
ਇੱਥੇ ਗਊ ਮਾਤਾ ਜ਼ਿਆਦੇ ਆ।
ਬਾ ਮੂਹਰੇ ਮੂਹਰੇ ਗਊ ਮਾਤਾ, ਗਾਂ ਬਾਂਦਰ,
ਤੇ ਮੈਂ ਪਿਕਨਿਕ
ਇਹ ਤਾਂ ਐਂ ਚਲਾਉਂਦਾ ਵੇਖ ਲੈਂਦਾ ਆਪਦੇ ਹਿਸਾਬ ਨਾਲ।
ਉਧਰ ਦੂਰ ਸਕੂਲ ਵੱਲ ਦੀ ਆ ਆ ਪੱਥਰ ਟੁੱਟਿਆ ਆ, ਇਹ ਪੱਥਰ ਟੁੱਟਿਆ ਪਿਆ ਸੀ।
ਇਹ ਲਾਉਣ ਵਾਲੀ ਆ ਉਹ ਲਾ ਕੇ ਤੇ
ਤੇ ਪਹਾੜਾਂ ਹੀ ਟੁੱਟ ਜਾਂਦੇ ਆ,
ਉਹ ਤਾਂ ਕਿਤੋਂ ਹੋਰ ਉੱਤਰ ਜੇ
ਜਮਾਂ ਹੀ ਥੱਲੇ ਉਤਰ ਜਾਣਾ। ਇੱਕ ਹੀ ਚੱਲ
ਉਹ ਤਾਂ ਮੰਦਰ ਆ। ਅੱਛਾ, ਜਮਾ ਥੱਲੇ
ਉਹ ਉੱਥੇ ਜਾਣਾ, ਉਹ ਗੱਡੀਆਂ ਖੜੀਆਂ ਉਹ ਥੱਲੇ ਇੱਧਰ, ਉਹ ਬਹੁਤ ਗੱਡੀਆਂ ਖੜੀਆਂ।
ਕਿੱਥੇ? ਅੱਛਾ,
ਹਾਂ, ਬੜੀ ਸੰਗਤ ਆ। ਲਓ ਜੀ, ਸਾਡਾ ਖੁਸ਼ਾ ਵੀ ਆਇਆ ਅੱਜ। ਹੈ ਖੁਸ਼ੀ?
ਹਾਂਜੀ
ਹਾਂ, ਕਿੱਥੇ ਆ ਗਏ
ਬਾਬਾ।
ਅਸੀਂ? ਆਏ ਆ ਬਾਬਾ ਵਡਭਾਗ ਸਿੰਘ ਜੀ ਤੇ ਧੌਲੀ ਧਾਰ ਦੇ ਤੁਹਾਨੂੰ ਦਰਸ਼ਨ ਕਰਾਉਣੇ। ਸੰਗਤ ਬਹੁਤ ਆ ਇੱਥੇ ਤੇ ਅੱਜ ਆਪਾਂ ਹੋਰ ਵੀ ਕਿਤੇ ਕਿਤੇ ਜਾਵਾਂਗੇ, ਫਿਰ ਤੁਹਾਨੂੰ ਕਰਾਉਣੇ ਦਰਸ਼ਨ। ਪਹਿਲਾਂ ਤਾਂ ਇੱਥੇ ਟ੍ਰੈਫਿਕ ਹੀ ਬਹੁਤ ਆ। ਐ ਆ ਜਾ, ਐ ਆ ਜਾ। ਤੇ ਗੱਡੀਆਂ ਕਾਫੀ, ਪਾਰਕਿੰਗ ਉਹ ਦੂਰ ਲਾਉਣੀ ਪਈ ਸਾਨੂੰ। ਹੌਲੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਬੱਲੇ ਬੱਲੇ ਬੱਲੇ, ਆ ਜਾਓ ਬਈ। ਤਾਂ ਉੱਥੋਂ ਵੀ ਚੜ ਜਾਈਦਾ ਉਧਰ ਦੀ। ਰਾਣਿੰਦਰ, ਰਾਣਿੰਦਰ, ਰਾਣਿੰਦਰ ਕਿੱਥੇ ਆ ਜੀ? ਹੈ ਸੋ ਗਿਆ ਜੀ? ਹੈ ਸੋ ਗਿਆ ਜੀ ਤੂੰ? ਬਹੁਤ ਜ਼ਿਆਦਾ ਸੰਗਤ ਅੱਜ ਬਾਬਾ ਵਡਭਾਗ ਸਿੰਘ ਧੌਲੀ ਧਾਰ। ਲਓ ਜੀ, ਡੇਰਾ ਸਾਹਿਬ ਟੇਕ ਲਿਆ ਮੱਥਾ ਤੇ ਹੁਣ ਇੱਥੋਂ ਜਾਣਾ ਚਿੰਤਪੁਰਨੀ ਤੇ ਫਿਰ ਉਦੋਂ ਅੱਗੇ ਦੇਖਦੇ ਆਂ ਸ੍ਰੀ ਆਨੰਦਪੁਰ ਸਾਹਿਬ।
ਚਿੰਤਪੁਰਨੀ ਜਾਣਾ?
ਹਾਂ, ਹੁਣ ਚਿੰਤਪੁਰਨੀ ਜਾਣਾ।
ਜਾ ਤਾਂ ਵੜੇ ਚਿੰਤਪੁਰਨੀ।
ਕਿੱਥੇ ਆ ਗੋਰੇ? ਆਪਣੇ ਛੋਟੇ ਦੇ ਹੋਇਆ ਸੀ ਮੁੰਡਾ ਤੇ ਉਹਦੀ ਲਾਉਣ ਆਇਆ ਸੁੱਖ ਡੇਰਾ ਸਾਹਿਬ। ਕਾਫੀ ਦਿਨਾਂ ਦੇ ਆਂਦੇ ਸੀ, ਕਹਿੰਦੇ ਨਾਲ ਚੱਲੋ। ਹਾਏ ਹਾਏ, ਗਰਮੀ ਗੱਡੀ 'ਚ ਬਹੁਤ ਹਨਾ, ਸੇਕ ਪਿਆ ਮਾਰਦਾ।
ਮੈਂ ਤੇ ਹਵਾ ਜੀ ਹਵਾ ਜੀ
ਸਟਾਰਟ ਕਰ ਲਈਏ। ਹੈਂ, ਆਹ ਸੀਸੇ ਜੇ ਚਲਾ ਦੇ, ਸਮਾਂ ਸੀਸੇ ਡਾਊਨ ਕਰ ਦੇ।
ਫਿਰ ਹੋ ਜਾਣੀ ਸੀ ਗਰਮੀ, ਫਿਰ ਕਣਕ ਕੁਣਕ ਵੀ ਵੱਢਣੀ ਆ। ਅਸੀਂ ਆਖਿਆ ਚਲੋ ਪਹਿਲਾਂ ਹੀ ਜਾ ਆਈਏ।
ਹੂੰ ਹਾਂਜੀ। ਹਾਏ ਨੀ ਮਾਏ,
ਆਏ ਨੀ ਮਾਏ।
ਹਾਏ ਨਹੀਂ।
ਰਾਣਿੰਦਰ ਲੈ ਲਓ ਲੈ ਲਓ ਲੈ ਲਓ ਲੈ ਲਓ, ਪੋਪੀ ਲੈ ਲਾ, ਪੋਪੀ ਲੈ ਲਾ। ਓਏ ਇਧਰ ਰਾਣਿੰਦਰ, ਰਾਣਿੰਦਰ ਮਾਏ ਟੋਪੀ ਲੈ ਲਈ ਟੋਪੀ। ਰਾਣਿੰਦਰ ਤਰਕੇ ਜਾਣਾ ਪੈਣਾ ਖੁਸ਼ੀ ਹੈਗੀ ਤਰਕੇ।
ਹੋਰ ਤੂੰ ਉੱਥੇ ਪਿੱਛੇ ਸੀ ਤੂੰ,
ਕੋਈ ਨਹੀਂ ਆ ਜਾਊਗਾ।
ਪਿੱਛੇ ਸੀ, ਤੁਹਾਨੂੰ ਨਹੀਂ ਪਤਾ।
ਹੂੰ ਹੈਂ ਤੂੰ ਜੈ ਮਾਤਾ ਦੀ ਕਰ ਫੇਰ ਪਹੁੰਚ ਜਾਏਂਗੀ।
ਮੈਂ ਵੇਖ
ਆਹੋ ਜੈ ਮਾਤਾ ਦੀ ਬੋਲ। ਹਾਂ ਫਿਰ ਵਾਧਾ ਜੱਕ ਨਹੀਂ। ਹਾਂ ਜਾਂਦਾ ਕਿ ਨਹੀਂ ਉੱਡਿਆ? ਕਿਉਂ ਕਰਦਾ ਚੱਲ। ਜੈ ਮਾਤਾ ਦੀ ਕਹਿੰਦਾ ਕਰਦੇ ਜਾਓ। ਇਹ ਜਾਂਦਾ ਐਕਸ਼ਨ ਮਾਰ। ਆਜੋ ਆਜੋ ਬੀਬੀਓ, ਲੱਗਦਾ ਜ਼ੋਰ।
ਹੋਰ
ਆਹ ਹੀ ਚੜਾਈ ਆ।
ਮੈਂ ਵਧੀਆ।
ਉਹ ਪਿੱਛੇ ਰਹਿ ਗਏ। ਚਲ ਆ ਜਾ ਆ ਜਾ। ਉਹ ਬੱਲੇ ਇਹ ਨਾ ਨਾ ਤੁਸੀਂ ਰਹਿਣ ਧਿਆਨ ਨਾਲ। ਨਾ ਨਾ ਉਧਰ ਬਾਏ ਕਰ ਦੇ, ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ ਸਾਰਿਆਂ ਨੂੰ, ਬਾਏ। ਆਹ ਵੇਖੋ ਬਈ ਲੈਣਾ ਕਿੱਥੋਂ ਤੱਕ ਲੱਗੀਆਂ ਮਾਤਾ ਚਿੰਤਪੁਰਨੀ। ਆਹ ਦੇਖ ਲਓ ਲੈਣਾ ਉਹ ਪਿੱਛੋਂ ਤੱਕ ਲੱਗੀਆਂ ਪਈਆਂ, ਉਹ ਪਿਛਾਂ ਤੱਕ।
ਜਿੱਥੇ ਗੁਰਦੁਆਰੇ ਉਹ ਵੀ ਚੇਤਾ ਰਹੂ, ਉੱਥੇ ਚੇਤਾ ਰਹੂ।
ਖੁਸ਼ ਤਾਂ ਖੜੀ ਪਾ ਦੇ ਪਾ ਦੇ ਨਾ ਨਾ ਕਿੱਦਾਂ ਪਾ ਦੇ ਨੋਨੋ। ਉਹ ਨੋਨੋ ਆ ਤੂੰ ਹੈ, ਪਾ ਦੇ ਕਿੱਦਾਂ ਨਾ ਨਾ। ਲਓ ਬਈ ਹੁਣ ਅਸੀਂ ਚੱਲਦੇ ਆਂ ਚਿੰਤਾਪੁਰਨੀ ਤੋਂ ਅਨੰਦਪੁਰ ਸਾਹਿਬ ਨੂੰ। ਛੇ ਵੱਜ ਗਏ। ਹਾਂ ਲਓ ਜੀ ਗੱਡੀ ਵੀ ਤੀਜੀ ਪਾਰਕਿੰਗ ਉੱਪਰ ਲਾਉਣੀ ਪਈ ਤੇ ਸੁਖਣਾ ਦਿੱਤੀ ਲਾਹ ਤੇ ਹੁਣ ਚੱਲਦੇ ਆਂ ਸ੍ਰੀ ਅਨੰਦਪੁਰ ਸਾਹਿਬ। ਮੈਂ ਕਿਹਾ ਫਿਰ ਜੇ ਇੱਕ ਦਿਨ ਵੀ ਜਾਣਾ ਹੀ ਆ ਤਾਂ ਦੋ ਦਿਨ ਲਾ ਕੇ ਆਵਾਂਗੇ। ਹੁਣ ਇੱਥੋਂ ਚੱਲਦੇ ਆਂ ਸਿੱਧਾ ਅੱਸੀ ਕੁ ਕਿਲੋਮੀਟਰ ਆਪਾਂ ਨੂੰ ਅਨੰਦਪੁਰ ਸਾਹਿਬ। ਅੱਜ ਅਨੰਦਪੁਰ ਸਾਹਿਬ ਰਾਤ ਰਹਿੰਦੇ ਹਾਂ, ਉੱਥੇ ਮੱਥਾ ਟੇਕਦੇ ਹਾਂ ਤੇ ਕੱਲ ਨੂੰ ਕਹਿੰਦੇ ਵੀ ਨੈਣਾ ਦੇਵੀ ਵੀ ਜਾਣਾ, ਬਾਕੀ ਦੇਖਦੇ ਹਾਂ ਜਾ ਕੇ। ਤੇ ਹੁਣ ਕਰਾਂ ਗੱਡੀ ਲੈ ਕੇ ਨਿਕਲਦੇ ਹਾਂ। ਰਾਣਿੰਦਰ ਓਏ ਰਾਣਿੰਦਰ ਕਿੱਥੇ ਆਇਆ?
ਫਰੂਟੀ ਪੀਣੀ ਹੈ? ਫਰੂਟੀ ਫਰੂਟੀ ਹਾਂ, ਫਰੂਟੀ ਮਿੱਠੀ ਪੀਣੀ ਹੈ? ਹੈਂ, ਲੈ ਲੈ। ਮੈਗੀ ਖਾਣੀ? ਮੈਗੀ, ਪਹਾੜਾਂ ਦੀ ਮੈਗੀ ਹੈ, ਪਹਾੜਾਂ ਦੀ ਮੈਗੀ ਖਾਣਾ ਹੈ? ਹੈ ਰਾਣਿੰਦਰ, ਹੈਂ ਕਹਿ ਮੈਂ ਖਾਣ ਆਇਆ ਮੈਗੀ, ਕਹਿ ਕਿ ਫਰੂਟੀ ਪੀਣੀ ਤੂੰ? ਵਾਹ, ਇਹ ਬੜਾ ਮੈਗੀ ਦੀ ਕਿਵੇਂ ਲੱਗੀ, ਸਵਾਦ ਹੈ, ਟੇਸਟੀ? ਲਓ ਵੀ ਕਹਿੰਦਾ ਤਾਂ ਹੈ ਵਧੀਆ ਬਣਾਈ, ਵੇਖਦੇ ਹੁਣ ਖਾ ਕੇ। ਖਾਓ ਮੈਗੀ, ਰਾਣਿੰਦਰ ਨੂੰ ਦੋ ਮੈਗੀ। ਰਾਣਿੰਦਰ ਖਾ ਕੇ ਦੱਸੋ। ਨਹੀਂ ਸਵਾਦ ਆ ਨਾ, ਸਵਾਦ ਬਣੀ ਮੈਗੀ, ਘੈਂਟ ਆ ਨਾ। ਲਓ ਵੀ ਮੈਗੀ ਬਣੀ ਘੈਂਟ, ਸੱਠ ਰੁਪਏ ਦੀ ਆ ਪਰ ਪਲੇਟ, ਦਸਾਂ ਵਾਲਾ ਪੈਕਟ ਸੱਠਾਂ 'ਚ ਮਿਲਦਾ ਇੱਥੇ। ਹਾਂ ਬਈ ਕਿਵੇਂ ਸਵਾਦ ਆ ਪੂਰੀ? ਨੋਨੂ ਨੂੰ ਵੀ ਖਵਾ ਦਿਓ। ਹਾਂ ਮੰਮੀ ਕਿਵੇਂ ਸਵਾਦ ਆ? ਹਾਂ ਸੱਠ ਰੁਪਏ ਦੀ। ਖਾ ਲਿਆ ਸੀ ਪਹਿਲਾਂ, ਖਾਦਾ ਖਾਦਾ। ਹਾਂ ਨਮਕ ਤੇਜ਼ ਆ ਥੋੜਾ, ਉਹ ਕਰਾਰੀ ਆ, ਘੈਂਟ ਆ। ਗੁੜ ਵਾਲੀ ਚਾਹ ਪੀਓ, ਗੁੜ ਵਾਲੀ ਚਾਹ। ਹੈਂ ਇਹ ਹੌਲੀ ਹੌਲੀ ਖਾਊਗੀ ਖੁਸ਼ਾ ਤਾਂ, ਖੁਸ਼ੀ ਨੂੰ ਭਾਵੇਂ ਦੋ ਖਵਾ ਦਿਓ ਹਨਾ ਖੁਸ਼ੀ।
ਮੇਰੇ ਬਾਪੇ ਦਾ ਨਵੇੜਤੀ।
ਚਾਹ ਵੀ ਸਵਾਦ ਆ ਗੁੜ ਵਾਲੀ, ਮੈਂ ਤਾਂ ਛੇਤੀ ਖਾ ਲੈਣਾ।
आपी मैं कि एक दफा खाएंगे दोबारा तो फड़ के आके,
ਹਾਂ ਠੀਕ ਹੈ ਠੀਕ ਹੈ,
इसलिए मैं साठ रुपये लाना, ये सामान और भी पाई।
ਨਹੀਂ ਸਵਾਦ ਆ, ਸੁਪਰ, ਚਾਹ ਵੀ ਸਵਾਦ ਆ। ਚਲੋ ਜੀ ਉਸਤਾਦ ਚੱਲੀਏ। ਓਕੇ ਘੈਂਟ ਸੀ ਨਾ ਚਾਹ ਮੈਗੀ?
ਬਹੁਤ ਸਵਾਦ ਸੀ, ਬਹੁਤ ਟੇਸਟੀ ਸੀ।
ਚਲੋ ਚਲੋ ਵੀ ਹਨੇਰਾ ਹੋ ਜਾਣਾ, ਲਾਈਟਾਂ ਪੈਣ ਲੱਗ ਪੈਣੀਆਂ।
ਹਾਂ, ਨੇ ਰਾਜ ਮਜ਼ਾ ਬਹੁਤ ਆਈ ਜਾਂਦਾ।
ਹਾਂ ਚਲੋ ਲੁੱਟੋ ਲੁੱਟੋ ਨਜ਼ਾਰੇ, ਪਹਿਲਾਂ ਵੀ ਘੁੰਮੇ ਹੁਣ ਵੀ ਘੁੰਮੋ।
ਹੂੰ, ਪੂਰਾ ਫਨ ਕਰ ਰਹੇ। ਹੋਰ।
ਹੈਂ ਸਹੀ ਗੱਲ ਆ।
ਹਾਂਜੀ, ਇਹ ਸਾਲ ਹੀ ਘੁੰਮੀ ਜਾਂਦੇ।
ਚਲੋ ਚਲੋ ਘੁੰਮੋ,
ਹਾਂਜੀ।
ਆਨੰਦ ਆਉਂਦਾ ਤਾਈਓ ਤਾਂ ਆਨੰਦਪੁਰ ਆਨੰਦ।
ਸਹੀ ਗੱਲ ਆ। ਇੱਥੇ ਅਨੰਦਪੁਰ ਆਨੰਦ ਅਨੰਦਪੁਰ ਸਾਹਿਬ। ਲਓ ਜੀ ਅਨੰਦਪੁਰ ਸਾਹਿਬ ਪਹੁੰਚ ਗਏ ਆ, ਹੁਣ ਟੇਕਦੇ ਆ ਜਾ ਕੇ ਮੱਥਾ। ਕਮਰਾ ਆਪਾਂ ਲਿਆ ਲੈ, ਕਿਵੇਂ ਦੇਰ ਥੱਕੇ ਤਾਂ ਨਹੀਂ? ਲਓ ਜੀ ਸਾਢੇ ਅੱਠ ਪਹੁੰਚ ਗਏ ਆਪਾਂ। ਨੋਨੂ ਵੀ ਆਉਂਦਾ ਸਾਡਾ। ਨੋਨੋ ਨੋਨੋ ਰੁਮਾਲ ਬੰਨ।
ਵੇਖਣੀ। ਉਹ ਮਗਰ ਹੀ
ਉਹ ਕਿੱਧਰ ਗਈਆਂ? ਹੈਂ
ਉਹ ਵੀ ਆਉਂਦੀ,
ਮਗਰ ਆਵੇ
ਕਿੱਥੇ ਆ?
ਉਹ ਵੀ ਆਉਂਦੀ।
ਹੁੰਦੀਆਂ
ਅੱਛਾ ਫੜ ਕੇ ਲੈ ਕੇ ਆਓ ਦਾਦੀ ਨੂੰ।
ਆਪੇ ਪੈਪਾਂ ਨਾਲ ਹੱਥ
ਖੁਸ਼ੀ ਜਾ। ਚੱਲ ਆ ਜਾਓ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਚੱਲਦੇ ਰਹੀ ਹੱਥ ਬੱਲਾ। ਵਾਹਿਗੁਰੂ।
ਸੈਟ ਅਗਲਾ ਚੁੰਨੀ ਲੈ ਲਈ ਚੰਗਾ। ਵਾਹਿਗੁਰੂ। ਸਹੀ। ਗਲੂ ਕਿੱਥੇ ਆ ਗਏ ਜੀ? ਅਨੰਦਪੁਰ ਸਾਹਿਬ। ਸਾਡਾ ਦੋਲੂ ਆਇਆ, ਸਾਡਾ ਦੋਲੂ। ਗਾਣੀ।